ਜਿਨ੍ਹਾਂ ਚੀਜ਼ਾਂ ਨਾਲ ਅਸੀਂ ਪ੍ਰੇਮ ਕਰਦੇ ਹਾਂ ਨਾ ਦੁਨੀਆ ਵਿੱਚ, ਸਭ ਮਿੱਥਿਆ ਹੈ। ਪੱਕੇ ਤੌਰ ਤੇ ਨਾ ਰਹਿਣ ਵਾਲਾ, ਉਹਨੂੰ ਕਹਿੰਦੇ ਮਿੱਥਿਆ, ਨਾਸਵੰਤ। ਮਿਥਿਆ ਤਨ ਧਨ ਕੁਟੰਬ ਸਬਾਇਆ। ਦੇਖੋ ਜੀ, ਤਨ ਕੀ ਹੁੰਦਾ? ਸਰੀਰ। ਧਨ ਕੀ ਹੁੰਦਾ? ਪੈਸਾ। ਕੁਟੰਬ ਕੀ ਹੁੰਦਾ? ਪਰਿਵਾਰ। ਹੁਣ ਜੋਗੀਆਂ ਨੇ ਕੀ ਕੀਤਾ? ਛੱਡ ਕੇ ਚੱਲ ਗਏ ਜੰਗਲਾਂ ਵਿੱਚ। ਨਹੀਂ, ਪਰ ਸਾਡੇ ਗੁਰੂ ਸਾਹਿਬ ਕਹਿੰਦੇ, ਗੁਰੂ ਕਹਿੰਦਾ ਹੈ, ਇਹਨਾਂ ਵਿੱਚ ਰਹਿਣਾ ਹੈ। ਤੇ ਕਿਹਾ, ਮਿਥਿਆ ਤਨ ਧਨੁ ਕੁਟੰਬ ਸਬਾਇਆ। ਇਹ ਸਬਾਇਆ ਹੈ, ਮਿਥਿਆ ਹੈ, ਨਾਸ਼ ਹੋਏਗਾ। ਜਿਨ੍ਹਾਂ ਨੇ ਇਹਨਾਂ ਵਿੱਚ ਰਹਿ ਕੇ ਇਹਨਾਂ ਤੇ ਮਾਣ ਕੀਤਾ, ਮੇਰੀ ਮੇਰੀ ਕੀਤੀ ਹੈ, ਸਾਰੇ ਰਾਜੇ ਉਸੇ ਮਿੱਟੀ ਨੇ ਖਾ ਲਏ। ਜਿੰਨੇ ਵੀ ਰਾਜੇ ਹੋਏ ਨਾ ਪਹਿਲਾਂ, ਸਾਰੇ ਰਾਜੇ ਮਿੱਟੀ ਨੇ ਖਾ ਲਏ, ਜਿਨ੍ਹਾਂ ਨੂੰ ਜਿਉਣ ਦਾ ਢੰਗ ਨਹੀਂ ਆਇਆ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ, ਜਿਨ੍ਹਾਂ ਨੇ ਸੱਚੀ ਪ੍ਰੀਤ ਨਹੀਂ ਕੀਤੀ। ਮਿਥਿਆ ਤਨ ਧਨ ਕੁਟੰਬ ਸਬਾਇਆ। ਇਹ ਸਭ ਕੁਝ ਵੇਖੋ, ਧਨ ਕੋਈ ਸਦਾ ਰੱਖ ਸਕਦਾ ਹੈ? ਨਹੀਂ ਰੱਖ ਸਕਦਾ ਭਾਈ। ਕਬੀਰ, ਇਹ ਤਨ ਜਾਏਗਾ ਸਕੋ ਤਾਂ ਲੇਹੁ ਬਹੋਰ, ਨਾਂਗੇ ਪਾਵੋਂ ਤੇ ਗਏ ਜਿਨ ਕੇ ਲਾਖ ਕਰੋਰ। ਵੱਡੇ ਵੱਡੇ ਆਏ ਨੇ, ਸਭ ਖਾਲੀ ਹੱਥ ਗਏ ਨੇ। ਉਹ ਅੱਜ ਕੱਲ੍ਹ ਉਹ ਪਾ ਦਿੰਦੇ ਨੇ, ਸੋਕਸ ਤੇ ਪਾ ਦਿੰਦੇ ਨੇ ਬੂਟ, ਕਿਸੇ ਦੇ ਪਾਏ ਦੇਖੇ ਆ? ਨਹੀਂ, ਨੰਗਾ ਹੀ ਜਾਂਦਾ ਬੰਦਾ। ਕੀ ਲੈ ਕੇ ਜਾਂਦਾ? ਕੁਝ ਵੀ ਨਹੀਂ। ਇੱਥੇ ਮੇਰੀ ਮੇਰੀ ਕਰਦਾ ਰਿਹਾ। ਤੇ ਜਿਹਨੂੰ ਮੇਰੀ ਮੇਰੀ ਕੀਤਾ, ਉਹ ਤੇ ਹੋਈ ਨਹੀਂ, ਉਹ ਤੇ ਨਾਲ ਵੀ ਨਹੀਂ ਗਈ। ਨਾ ਪ੍ਰਾਪਰਟੀ ਨਾਲ ਗਈ ਹੈ, ਨਾ ਘਰ ਨਾਲ ਗਿਆ, ਨਾ ਬੈਂਕ ਬੈਲੈਂਸ ਵੀ ਉੱਥੇ ਪਿਆ ਰਹਿ ਗਿਆ, ਨਾ ਕਾਪੀ ਰੋਂਦੀ ਹੈ ਬੈਂਕ ਦੀ, ਕੋਈ ਨਹੀਂ ਰੋਂਦਾ। ਜੋਬਨ ਕਿਤੇ ਸਦਾ ਹੈ? ਬਸ ਤਿਆਰੀ, ਆਉਣ ਵਾਲਾ ਬੁਢੇਪਾ, ਮੇਰੇ ਤੇ ਵੀ ਆਉਣ ਵਾਲਾ ਹੈ। ਵੱਡੇ ਵੱਡੇ ਜਿਹੜੇ ਹਾਰੇ ਨਹੀਂ ਸੀ, ਹਰਾ ਤੇ, ਬੁਢੇਪੇ ਨੇ ਹਰਾ ਤੇ। ਇਹ ਤੇ ਫੁੱਲ ਦੀ ਤਰ੍ਹਾਂ, ਫੁੱਲ ਬੜਾ ਸੋਹਣਾ ਲੱਗਦਾ ਥੋੜੇ ਸਮੇਂ ਵਾਸਤੇ, ਜਦੋਂ ਖਿੜਿਆ ਹੈ, ਟਹਿਣੀ ਨਾਲ ਲੱਗਾ ਹੈ, ਮੁਰਝਾ ਜਾਂਦਾ ਹੈ। ਇਸੇ ਤਰ੍ਹਾਂ ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਨਾਠੀਅੜੇ ਪ੍ਰਾਹੁਣੇ ਤੇ ਚਾਰ ਦਿਨਾਂ ਦੇ ਪ੍ਰਾਹੁਣੇ ਨੇ ਭਾਈ। ਪੱਬਣ ਕੇਰੇ ਪਤ ਜਿਉ ਢਲ ਢੁਲ ਜੁੰਮਣ ਹਾਰ। ਉਹ ਪਿੰਡਾਂ ਵਿੱਚ ਵੀ ਚੁਪੱਤੀ ਜਿਹੀ ਲੱਗੀ ਹੁੰਦੀ ਆ ਟੋਭੇ ਵਿੱਚ, ਜਿੱਥੇ ਪਾਣੀ ਖੜਾ ਹੁੰਦਾ, ਕਿਉਂਕਿ ਥੱਲੇ ਪਾਣੀ ਖੜਾ ਤਾਂ ਚੰਗੀ ਲੱਗਦੀ ਹੈ ਹਰੇ ਹਰੇ ਰੰਗ ਦੀ। ਜਦੋਂ ਪਾਣੀ ਸੁੱਕ ਸੜ ਗਿਆ, ਉਹਨੇ ਵੀ ਸੁੱਕ ਸੜ ਜਾਣਾ ਹੈ। ਇਸੇ ਤਰ੍ਹਾਂ ਮਿਥਿਆ ਤਨ ਧਨ ਕੁਟੰਬ ਸਬਾਇਆ। ਇਹ ਸਭ ਭਾਈ ਪੱਕੇ ਤੌਰ ਤੇ ਨਹੀਂ ਹੈ, ਮਿਥਿਆ ਹੈ। ਮਿਥਿਆ ਹਉਮੈ ਮਮਤਾ ਮਾਇਆ। ਹੁਣ ਜਿਹੜਾ ਤਨ ਹੈ, ਧਨ ਹੈ, ਕੁਟੰਬ ਪਰਿਵਾਰ ਹੈ, ਇਹਨਾਂ ਨਾਲ ਮਮਤਾ ਕਰਨੀ, ਇਹ ਮੇਰੀ ਹੈ, ਇਹ ਮੇਰੀ ਹੈ, ਇਹ ਮੇਰਾ ਹੈ, ਭਾਵ ਆਪਣੀ ਸੁਰਤ ਵਿੱਚ ਰੱਖਣਾ, ਜੱਫਾ ਮਾਰ ਲੈਣਾ।
ਜਾਂ ਫਿਰ ਮਿਥਿਆ ਹਉਮੈ, ਉਹਦੇ ਤੇ ਹੰਕਾਰ ਕਰਨਾ, ਜੋ ਵੀ ਪਰਮਾਤਮਾ ਨੇ ਦਿੱਤਾ ਉਹਦੇ ਤੇ ਹੰਕਾਰ ਕਰਨਾ। ਮਿਥਿਆ ਹਉਮੈ ਮਮਤਾ ਮਾਇਆ। ਨਹੀਂ ਭਾਈ, ਇਹਦੇ ਵਿੱਚ ਕੋਈ ਚੀਜ਼ ਸਾਡੀ ਨਹੀਂ ਹੈ, ਇਹ ਵਾਹਿਗੁਰੂ ਦੀ ਹੈ। ਵੱਡੇ ਵੱਡੇ ਦਾਨੀ ਜਿਹੜੇ ਦਾਨ ਕਰਦੇ ਨੇ, ਉਹਨਾਂ ਨੂੰ ਇਹ ਯਾਦ ਹੋਣਾ ਚਾਹੀਦਾ, ਸਾਨੂੰ ਵੀ ਦਾਨ ਕੋਈ ਦੇ ਰਿਹਾ ਹੈ। ਕੋਈ ਕਿਸੇ ਨੂੰ ਪ੍ਰਾਪਰਟੀ ਦਾਨ ਕਰਦਾ, ਕੁਝ ਦਾਨ ਕਰਦਾ ਤੇ ਆਪਣਾ ਨਾਂ ਵੀ ਮੈਂ ਦਿੱਤਾ ਹੈ। ਨਹੀਂ ਭਾਈ, ਉਹਨੂੰ ਵੀ ਕੋਈ ਦੇ ਰਿਹਾ ਹੈ। ਸਾਰੀ ਦੁਨੀਆ ਨੂੰ ਕੋਈ ਦੇ ਰਿਹਾ, ਵਿਸ਼ਵੰਭਰ ਸਭ ਦਾ ਢਿੱਡ ਭਰਨ ਵਾਲਾ ਹੈ ਕੋਈ। ਪਿੱਛੇ ਕੋਈ ਨਾ ਕੋਈ ਚੀਜ਼ ਕੰਮ ਕਰਦੀ ਹੈ, ਹਰ ਇੱਕ ਪਿੱਛੇ ਕੋਈ ਨਾ ਕੋਈ ਚੀਜ਼ ਕੰਮ ਕਰਦੀ ਹੈ। ਹੁਣ ਇਹ ਮੈਨੂੰ ਭੁਲੇਖਾ ਪੈ ਸਕਦਾ ਵੀ ਰੁਪਿੰਦਰ ਸਿੰਘ ਬੋਲ ਰਿਹਾ, ਗਲਤ ਹੈ। ਜੇ ਉਹ ਆਪਣੀ ਅਕਲ ਖੋਲ੍ਹ ਲਵੇ, ਕੁਝ ਨਹੀਂ ਬੋਲੇਗਾ ਇਹ। ਪਿੱਛੇ ਅਕਲ ਕੰਮ ਕਰਦੀ ਹੈ, ਅਕਲ ਮੇਰੀ ਨਹੀਂ ਹੈ, ਉਹ ਬੋਲਦਾ ਹੈ। ਮਿਥਿਆ ਹਉਮੈ ਮਮਤਾ ਮਾਇਆ, ਹੰਕਾਰ ਕਾਹਦਾ ਇਹਨਾਂ ਦਾ? ਮਿਥਿਆ ਰਾਜ ਜੋਬਨ ਧਨ ਮਾਲ, ਰਾਜ ਵੀ ਤੇ ਜੋਬਨ ਵੀ, ਧਨ ਵੀ, ਇਹ ਸਭ ਮਿਥਿਆ ਹੈ। ਕਈ ਰਾਜੇ ਰਾਜ ਕਰਦੇ ਕਰਦੇ ਜੇਲ੍ਹ ਵਿੱਚ ਬੈਠ ਗਏ, ਇੰਨੀ ਸੋਹਣੀ ਜ਼ਿੰਦਗੀ ਸੀ, ਜੇਲ੍ਹ ਵਿੱਚ ਬੈਠ ਗਏ। ਰਾਜ ਠੀਕ ਹੈ, ਰਾਜ ਦਾ ਮਾਣ ਕਾਹਦਾ ਹੈ? ਮਿਥਿਆ ਕਾਮ ਕ੍ਰੋਧ ਵਿਕਰਾਲ, ਕਾਮ ਨੂੰ ਮੁੱਖ ਰੱਖ ਕੇ ਗਲਤ ਸੋਚੀ ਜਾਣਾ ਮਨ ਵਿੱਚ, ਸਾਰਾ ਦਿਨ ਸਾਰੀ ਰਾਤ ਕ੍ਰੋਧ ਕਰੀ ਜਾਣਾ। ਮਿਥਿਆ ਕਾਮ ਕ੍ਰੋਧ ਵਿਕਰਾਲ, ਇਹ ਸਭ ਮਿਥਿਆ ਹੈ, ਨਾਸਵੰਤ ਹੈ। ਮਿਥਿਆ ਰਥ ਹਸਤੀ ਅਸ਼ਵ ਵਸਤਰਾ। ਰਥ ਜੀ ਪੁਰਾਣੇ ਸਮਿਆਂ ਵਿੱਚ ਨਾ ਸਵਾਰੀ ਕਰਦੇ ਸੀ ਲੋਕ ਰਥ ਦੀ। ਹਸਤੀ ਹਾਥੀ ਦੀ ਵੀ ਕਰਦੇ ਸੀ। ਅਸ਼ਵ ਘੋੜੇ, ਘੋੜਿਆਂ ਦੀ ਵੀ ਕਰਦੇ ਨੇ, ਅੱਜ ਵੀ ਕਰਦੇ ਨੇ। ਅੱਜ ਥੋੜ੍ਹਾ ਸਮਾਂ ਚੇਂਜ ਹੋ ਗਿਆ, ਅੱਜ ਗੱਡੀਆਂ ਕਹਿ ਲਓ। ਇਹ ਮੌਜ ਮਸਤੀਆਂ ਕਦੋਂ ਤੱਕ ਨੇ? ਇਹ ਸਦਾ ਨਹੀਂ। ਮਿਥਿਆ ਰਥ ਹਸਤੀ ਅਸ਼ਵ ਵਸਤਰਾ, ਮਿਥਿਆ ਰੰਗ ਸੰਗ ਮਾਇਆ ਪੇਖ ਹਸਤਾ। ਮਾਇਆ ਦੇ ਅਨੇਕਾਂ ਰੰਗਾਂ ਨੂੰ ਵੇਖ ਕੇ ਹੱਸਣਾ ਵਧੀਆ ਗੱਲ ਹੈ, ਪਰ ਇਹਨੂੰ ਹੀ ਸਭ ਕੁਝ ਸਮਝ ਲੈਣਾ ਝੂਠ ਹੈ। ਮਾਇਆ ਬਹੁਤ ਕੁਝ ਹੈ, ਮਾਇਆ ਸਭ ਕੁਝ ਹੈ, ਪੈਸਾ ਸਭ ਕੁਝ ਹੈ, ਧੀਆਂ ਪੁੱਤਰ ਸਭ ਕੁਝ ਹੈ। ਮੁਆਫ ਕਰਨਾ, ਇਹ ਸਭ ਕੁਝ ਨਹੀਂ, ਇਹੀ ਸਭ ਕੁਝ ਨਹੀਂ। ਪੈਸਾ ਬਹੁਤ ਕੁਝ ਹੈ, ਪੈਸਾ ਸਭ ਕੁਝ ਹੈ, ਪਰ ਪੈਸਾ ਸਭ ਕੁਝ ਵੀ ਨਹੀਂ, ਇਹ ਵੀ ਯਾਦ ਰੱਖਿਓ।
ਮਿਥਿਆ ਧਰੋਹ ਮੋਹ ਅਭਿਮਾਨ। ਕਿਸੇ ਨਾਲ ਮੋਹ ਕਰਨਾ, ਹੰਕਾਰ ਕਰਨਾ, ਛਲ ਕਰਨਾ, ਠੱਗੀ ਕਰਨੀ। ਲੋਕ ਵੀ ਬਾਅਦ ਵਿੱਚ ਕਹਿੰਦੇ ਨੇ, ਬੜਾ ਮਾੜਾ ਸੀ, ਬੜਾ ਮਾੜਾ ਸੀ। ਨਾ ਪੋਤੇ ਪੁੱਛਦੇ ਆ, ਨਾ ਪੁੱਤਰ ਧੀਆਂ ਪੁੱਛਦੇ ਆ, ਕੋਈ ਨਹੀਂ ਪੁੱਛਦਾ। ਚੜ੍ਹਾਈ ਕਰ ਗਿਆ, 7 ਕੁ ਦਿਨ ਬਾਅਦ ਪਤਾ ਹੀ ਨਹੀਂ ਲੱਗਦਾ ਵੀ ਕੌਣ ਆਇਆ ਸੀ, ਕੌਣ ਗਿਆ। ਮਿਥਿਆ ਧਰੋਹ ਮੋਹ ਅਭਿਮਾਨ, ਛਲ ਠੱਗੀਆਂ ਕੀਤੀਆਂ ਸਾਰੀ ਉਮਰ। ਇਹ ਮਿਥਿਆ ਹੈ, ਇਹ ਨਹੀਂ ਰਹੇਗਾ। ਮਿਥਿਆ ਆਪਸ ਉੱਪਰ ਕਰਤ ਗੁਮਾਨ, ਬਸ ਮੈਂ ਹੀ ਹਾਂ, ਮੈਂ ਕਿਸੇ ਤੋਂ ਘੱਟ ਥੋੜ੍ਹਾ, ਮੈਂ ਹੀ ਸਭ ਕੁਝ ਹਾਂ। ਕਿਸੇ ਤਰ੍ਹਾਂ ਦੀ ਹਉਮੈ ਕਰਨੀ ਗਲਤ ਹੈ, ਝੂਠਾ ਮਾਣ ਕਰਨਾ ਮਿਥਿਆ, ਮਿਥਿਆ ਆਪਸ ਉੱਪਰ ਕਰਤ ਗੁਮਾਨ। ਅੱਗੇ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ। ਦੇਖੋ, ਹੁਣ ਇਹ ਮੈਸੇਜ ਹੈ, ਜਿਹੜੀ ਆਖਰੀ ਪੰਕਤੀ ਹੁੰਦੀ ਹੈ ਨਾ, ਉਹ ਮੈਸੇਜ ਦਿੱਤਾ ਹੁੰਦਾ ਗੁਰੂ ਸਾਹਿਬ ਨੇ ਆਪਣਾ। ਧਿਆਨ ਨਾਲ ਸੁਣਿਓ। ਅਸਥਿਰ ਭਗਤ ਸਾਧ ਕੀ ਸਰਨ। ਅਸਥਿਰ ਕਿਆ ਹੁੰਦਾ ਜੀ? ਸਦਾ ਕਾਇਮ ਰਹਿਣ ਵਾਲੀ ਭਗਤੀ। ਅੱਗੇ ਭਗਤ ਲਿਖਿਆ ਹੋਇਆ, ਭੱਬਾ ਗੱਗਾ ਤੇ ਤੱਤੇ ਨੂੰ ਸਿਹਾਰੀ, ਬੋਲਿਆ ਕੀ ਜਾਏਗਾ? ਭਗਤ। ਜੇ ਤੱਤੇ ਨੂੰ ਸਿਹਾਰੀ ਲੱਗ ਗਈ, ਉਹਦਾ ਅਰਥ ਹੈ ਭਗਤੀ। ਗੁਰਬਾਣੀ ਵਿੱਚ ਜਿੱਥੇ ਵੀ ਤੱਤੇ ਨੂੰ ਸਿਹਾਰੀ ਲੱਗੀ ਆ, ਭਗਤੀ ਆ ਉਹਦਾ ਅਰਥ ਜੀ। ਅਸਥਿਰ ਸਦਾ ਰਹਿਣ ਵਾਲੀ ਪ੍ਰਭੂ ਦੀ ਭਗਤੀ ਹੈ, ਸੱਤ ਵਾਲੀ ਭਗਤੀ ਹੈ, ਸੰਤੋਖ ਵਾਲੀ ਭਗਤੀ ਹੈ, ਦਇਆ ਵਾਲੀ ਭਗਤੀ ਹੈ, ਇਹੀ ਸਕੂਨ ਦੇਣ ਵਾਲੀ ਹੈ। ਕ੍ਰੋਧ ਆਏਗਾ, ਇਹ ਸਾਥ ਦੇਗੀ ਭਗਤੀ। ਹਰ ਇੱਕ ਚੀਜ਼ ਦਾ ਮਾੜਾ ਪ੍ਰਭਾਵ ਆਏਗਾ, ਇਹ ਭਗਤੀ ਸਾਥ ਦਿੰਦੀ ਹੈ। ਪਰ ਸਾਡੇ ਸਤਿਗੁਰੂ ਜੀ ਕਹਿੰਦੇ ਨੇ, ਬਿਨ ਗੁਣ ਕੀਤੇ ਭਗਤ ਨਾ ਹੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਬਿਨ ਗੁਣ ਕੀਤੇ ਭਗਤ ਨਾ ਹੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਇਹ ਗੁਣਾਂ ਵਾਲੀ ਭਗਤੀ ਨੂੰ ਭਾਈ ਸਾਡੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸ਼ਬਦ ਗੁਰੂ ਇਹ ਮੰਨਦੇ ਨੇ। ਅਸਥਿਰ, ਇਹ ਸਦਾ ਰਹਿਣ ਵਾਲੀ ਹੈ। ਅਸਥਿਰ ਭਗਤ ਸਾਧ ਕੀ ਸਰਨ, ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਕਹਿੰਦੇ ਉਹੀ ਜਿਉਂਦੇ ਨੇ ਜੋ ਚਰਨਾਂ ਨੂੰ ਸੁਰਤ ਵਿੱਚ ਰੱਖ ਕੇ ਆਪਣਾ ਜੀਵਨ ਬਤੀਤ ਕਰਦੇ ਨੇ। ਉਹ ਜਿਉਂਦੇ ਨੇ, ਉਹ ਮਰੇ ਨਹੀਂ। ਚਰਨ ਕੀ ਹੈ? ਗੁਰਬਾਣੀ ਸ਼ਬਦ। ਗੁਰੂ ਪਿਆਰਿਓ, ਇਹ ਵੇਖੋ, ਗੁਰੂ ਸਾਹਿਬ ਨੇ ਹੁਣ ਸਾਨੂੰ ਸਾਰਾ ਤਤਵ ਸਾਰ ਸਮਝਾ ਦਿੱਤਾ। ਸਮਝੋ, ਤੁਸੀਂ ਸਮਝਿਆ, ਹੁਣ ਤੁਹਾਡਾ ਕੰਮ ਕੀ ਹੈ? ਅੱਗੇ ਸਮਝਾਣਾ।
ਹੁਣ ਇਹ ਤੁਹਾਡੀ ਡਿਊਟੀ ਹੈ, ਤੁਸੀਂ ਅੱਗੇ ਸਮਝਾਉਣਾ ਹੈ। ਸਮਝੋ ਤੇ ਸਮਝਾਓ, ਆਪ ਵੀ ਤਰੋ, ਲੋਕਾਂ ਨੂੰ ਵੀ, ਜਿੰਨੇ ਵੀ ਸਿੱਖਣ ਵਾਲੇ ਨੇ ਉਹਨਾਂ ਨਾਲ ਗੱਲਾਂ ਬਾਤਾਂ ਕਰਿਆ ਕਰੋ।